ਲਾਓ ਜ਼ੋਰ। ਸਤਿ ਸ਼੍ਰੀ ਅਕਾਲ ਦਰਸ਼ਕੋ, ਅੱਜ ਅਸੀਂ ਨਡਾਲੇ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਨਗਰ ਪੰਚਾਇਤ ਨਡਾਲਾ ਵੱਲੋਂ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਨਡਾਲੇ ਦੇ ਚੋਰ ਉਸ ਨੂੰ ਮੁੱਖ ਰੱਖਦੇ ਹੋਏ ਆ ਨਡਾਲੇ ਤੋਂ ਹੀ ਜਿਹੜੀਆਂ ਨਜਾਇਜ਼ ਕਬਜ਼ੇ ਦੀਆਂ ਜਿਹੜੀਆਂ ਰੇਹੜੀਆਂ ਨੂੰ ਲੈ ਕੇ ਜਿਹੜਾ ਹਟਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਜਿਹੜਾ ਨਗਰ ਪੰਚਾਇਤ ਦੇ ਜਿਹੜੇ ਕਰਮਚਾਰੀ ਪੂਰੇ ਗਰਮੋ ਗਰਮੀ, ਤੁਸੀਂ ਮਾਹੌਲ ਦੇਖ ਸਕਦੇ ਹੋ ਨਡਾਲੇ ਦੇ ਵਿੱਚ ਜਿਹੜਾ ਬਣਿਆ ਹੋਇਆ ਵਾ, ਨਜਾਇਜ਼ ਕਬਜ਼ਿਆਂ ਨੂੰ ਜਿਹੜਾ ਹਟਾਇਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਦੀ ਆਪਾਂ ਗੱਲ ਕਰੀਏ, ਸਾਹਮਣੇ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਇੱਥੇ ਪਹੁੰਚਿਆ ਹੋਇਆ। ਅੱਜ ਨਗਰ ਪੰਚਾਇਤ ਦੇ ਕਰਮਚਾਰੀਆਂ ਵੱਲੋਂ ਜਿਹੜਾ ਇਹ ਨਜਾਇਜ਼ ਕਬਜ਼ੇ ਜਿਹੜੇ ਹਟਾਏ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਤਸਵੀਰਾਂ ਜਿਹੜੀਆਂ ਨਡਾਲੇ ਤੋਂ ਢਿਲਵਾਂ ਰੋਡ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਅ, ਦਿਖਾ ਰਹੇ ਹਾਂ। ਨਜਾਇਜ਼ ਕਬਜ਼ੇ ਜਿਹੜੇ ਹਟਾਏ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਇਹ ਨਡਾਲਾ ਤੋਂ ਢਿਲਵਾਂ ਰੋਡ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਹੋਏ ਸੀ ਇੱਥੇ, ਅੱਜ ਅੱਜ ਜਿਹੜਾ ਨਜਾਇਜ਼ ਕਬਜ਼ੇ ਜਿਹੜੇ ਹਟਾਏ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਉਹ ਜੁੱਤੀ ਤੋੜਤੀ। ਗੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਅੱਜ ਕੀ ਪ੍ਰੋਗਰਾਮ ਤੁਹਾਡੇ ਵੱਲੋਂ ਜਿਹੜਾ ਮਿੱਥਿਆ ਗਿਆ ਸੀ, ਕੀ ਪ੍ਰੋਗਰਾਮ ਸਰ?
ਅੱਜ ਸ਼ਹਿਰ ਦੀਆਂ ਸ਼ਿਕਾਇਤਾਂ ਦੇ ਆਧਾਰ ਤੇ ਈਓ ਸਾਹਿਬ ਦੇ ਨਿਰਦੇ- ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਜਿਹੜਾ ਵਾ ਅਸੀਂ ਕਾਰਵਾਈ ਕੀਤੀ ਆ।
ਦਿਸ਼ਾ ਨਿਰਦੇਸ਼। ਕੀ ਕਾਰਵਾਈ ਕੀਤੀ ਜੀ?
ਟ੍ਰੈਫਿਕ ਦੇ ਟ੍ਰੈਫਿਕ ਦਾ ਬਹੁਤ ਇੱਥੇ ਬੰਦਾ ਹਾਲੇ ਜਾਮ ਬਹੁਤ ਲੱਗਦਾ ਸੀ ਆ, ਲੋਕਾਂ ਦੇ ਬਹੁਤ ਸ਼ਿਕਾਇਤਾਂ ਸੀ।
ਅੱਛਾ। ਅੱਛਾ।
ਆ, ਬਹੁਤ ਇੱਥੇ ਇੱਕ ਦੂਜੇ ਗੱਡੀਆਂ ਵੀ ਵੱਜੀਆਂ, ਐਕਸੀਡੈਂਟ ਵੀ ਹੋਏ ਆ।
ਅੱਛਾ ਜੀ।
ਉਹਦੇ ਕਰਕੇ ਸਾਨੂੰ ਸ਼ਿਕਾਇਤਾਂ ਆਈਆਂ, ਉਹਦੇ ਤੇ ਕਰਕੇ ਅਸੀਂ ਸ- ਅਸੀਂ ਕਾਰਵਾਈ ਕੀਤੀ ਅੱਜ।
ਅੱਛਾ ਜੀ।
ਨਜਾਇਜ਼ ਕਬਜ਼ੇ ਆ ਤੇ ਕਈ ਰੇਹੜੀਆਂ ਵਾਲੇ ਜਿਹੜੇ ਰੇਹੜੇ ਵਾਲੇ ਪੱਕੇ ਹੀ ਜਾਮ ਲਾ ਕੇ ਬੈਠੇ ਪੱਕੇ ਇਹਦੇ ਤੇ।
ਅੱਛਾ ਜੀ।
ਅੱਜ ਚੁਕਾਏ ਇਹਨਾਂ ਦੇ ਨਾ ਕੋਈ।
ਠੀਕ ਹੈ। ਕਿੰਨਾ ਕੁ ਸਮਾਨ ਚੁਕਾਇਆ ਗਿਆ, ਕਿੱਥੋਂ ਕਿੱਥੋਂ ਚੁਕਾਇਆ ਗਿਆ, ਜਿਹਦਾ ਨਜਾਇਜ਼ ਕਬਜ਼ੇ ਦੀ ਆਪਾਂ ਗੱਲ ਕਰੀਏ?
ਨਜਾਇਜ਼ ਕਾ ਢਿਲਵਾਂ ਰੋਡ ਚੁਕਾਇਆ ਵਾ, ਇੱਕ ਬੌਲੀ ਸਾਹਿਬ ਰੋਡ ਚੁਕਾਇਆ, ਬੌਲੀ ਸਾਹਿਬ ਅਹ, ਬਾਜ਼ਾਰ ਜਿਹੜਾ ਉਹ ਚੁਕਾਇਆ, ਮੇਨ ਬਾਜ਼ਾਰ ਹਾਂ, ਤੇ ਢਿਲਵਾਂ ਰੋਡ ਤੋਂ ਚੁੱਕਿਆ ਗਿਆ ਅੱਜ।
ਅੱਛਾ ਜੀ, ਠੀਕ ਹੈ ਜੀ। ਅੱਛਾ।
ਆਹੋ, ਤੇ ਇਹ ਤੋਂ ਅੱਗੇ ਵੀ ਜੇ ਇਹਨਾਂ ਨਾ ਕੋਈ ਅੱਗੇ ਤੋਂ ਇਹ ਸਮਝੇ ਕੁਛ, ਦੁਬਾਰਾ ਫੇਰ ਕਾਰਵਾਈ ਕੀਤੀ ਜਾਊਗੀ ਇਹਨਾਂ ਤੇ।
ਤੇ ਜਿਹੜੇ ਲੋਕੀ ਹੋਰ ਵੀ ਨਜਾਇਜ਼ ਕਬਜ਼ੇ ਕਰਕੇ ਬੈਠੇ, ਉਹਨਾਂ ਨੂੰ ਕਹਿਣਾ ਚਾਹੋਗੇ ਕੁਝ?
ਉਹਨਾਂ ਨੂੰ ਇਹੋ ਕਹਿਣਾ ਚਾਹਣਗੇ ਵੀ ਆਪੋ ਆਪਣੇ ਤੁਸੀਂ ਨਜਾਇਜ਼ ਕਬਜ਼ੇ ਛੱਡ ਦਿਓ, ਜੇ ਨਾ ਛੱਡਣਗੇ ਤੇ ਕਾਨੂੰਨੀ ਕਾਰਵਾਈ ਬਣਦੀ ਕਾਰਵਾਈ ਕਰਾਂਗੇ।
ਠੀਕ। ਅੱਜ ਕਿੰਨੇ ਕੁ ਕਰਮਚਾਰੀ ਤੁਹਾਡੇ ਨਾਲ ਜਿੱਦਾਂ ਇਹ ਕੰਮ ਨਾਲ?
ਮੇਰੇ ਨਾਲ ਪੁਲਿਸ ਮੁਲਾਜ਼ਮ ਹੈਗੇ ਆ, ਪੰਜ ਛੇ ਬੰਦੇ ਆ ਨਾਲ।
ਅੱਛਾ ਜੀ।
ਹਾਂ, ਇਹ ਆਏ ਪੁਲਿਸ ਮੁਲਾਜ਼ਮ ਆਏ ਨਾਲ, ਮੇਰਾ ਆਪਣਾ ਸਟਾਫ ਹੈਗਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ।
ਹਾਂ।